ਇਹ ਜਿਹੜੀ ਜ਼ਮੀਨ ਹੈ ਸਤਿ ਸ੍ਰੀ ਅਕਾਲ ਪੰਜਾਬੀਓ ਮੇਰੀ ਆ ਗੱਲ ਹਰ ਪੰਜਾਬੀ ਤੱਕ ਜਾਣੀ ਬਹੁਤ ਜ਼ਰੂਰੀ ਆ ਮੇਰਾ ਵੀਰ ਵੱਤ ਤੋਂ ਵੱਧ ਸਾਂਝਾ ਕਰ ਦਿਓ ਕਿਉਂਕਿ ਸਰਕਾਰ ਬਹੁਤ ਵੱਡੀ ਠੱਗੀ ਮਾਰਨ ਜਾ ਰਹੀ ਹੈ ਤੁਹਾਡੇ ਨਾਲ ਤੁਹਾਨੂੰ ਗਮਰਾਹ ਕਰਕੇ ਭੁਲੇਖੇ ਚ ਲੈ ਕੇ ਬਹੁਤ ਵੱਡਾ ਨੁਕਸਾਨ ਕਰਨੇ ਜਾ ਰਹੇ ਆ ਜਿਹੜੀ ਗੱਲਬਾਤ ਮੈਂ ਕਰਨ ਜਾ ਰਿਹਾ ਸੁ ਮੇਰੀ ਬੇਨਤੀ ਹੈ ਤੁਹਾਨੂੰ ਕਿ ਇਹਨੂੰ ਗੱਲਬਾਤ ਨੂੰ ਸਾਂਝੀ ਕਰਕੇ ਹਰ ਬੰਦੇ ਤੱਕ ਪਹੁੰਚਦੀ ਕਰ ਦਿਓ ਕੱਲ ਨੂੰ ਸਰਕਾਰ ਨੇ ਪੰਜਾਬ ਦੇ ਲੋਕਾਂ ਨੂੰ ਚੰਡੀਗੜ੍ਹ ਦੇ ਸੈਕਟਰ 35ਏ ਦੇ ਵਿੱਚ ਜਿੱਥੇ ਮਿਊਂਸੀਪਲ ਭਵਨ ਹੈ ਸੈਕਟਰ 35ਏ ਮਿਊਂਸੀਪਲ ਭਵਨ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਕੱਲ ਨੂੰ ਸਰਕਾਰ ਨੇ ਸਨੇਹ ਲਾਇਆ ਪੰਜਾਬ ਦੇ ਲੋਕਾਂ ਨੂੰ ਕਿ ਤੁਸੀਂ ਉੱਥੇ ਆਓ ਮੈਨੂੰ ਰਾਤ ਸੱਤ ਅੱਠ ਪਿੰਡਾਂ ਦੇ ਵਿੱਚੋਂ ਫੋਨ ਆਇਆ ਕਹਿੰਦੇ ਭਾਈ ਸਾਨੂੰ ਸਾਡੇ ਐਮ.ਐਲ.ਏ ਨੇ ਸੁਨੇਹਾ ਲਾਇਆ ਕਿ ਤੁਸੀਂ ਕੱਲ ਨੂੰ ਉੱਥੇ ਚੰਡੀਗੜ੍ਹ ਪਹੁੰਚਣਾ ਹੈ ਸਰਕਾਰ ਨੇ ਤੁਹਾਡੇ ਨਾਲ ਮੀਟਿੰਗ ਕਰਨੀ ਹੈ ਇਹ ਉਹਨਾਂ ਪਿੰਡਾਂ ਸਨੇਹ ਲੱਗੇ ਆ ਜਿੰਨਾ ਪਿੰਡਾਂ ਦੇ ਵਿੱਚ ਇਹ ਜ਼ਮੀਨਾਂ ਲੈਂਡ ਪੂਲਿੰਗ ਨੀਤੀ ਤਹਿਤ ਦੱਬ ਰਹੇ ਆ ਸੋ ਪੰਜਾਬ ਦੇ ਲੋਕੋ ਤੁਹਾਨੂੰ ਅਪੀਲ ਕਰਦਾ ਬਾਈ ਦੇਖਿਓ ਕਿ ਤੇ ਫਾਜੋ ਭੁੱਲ ਕੇ ਵੀ ਸੈਕਟਰ 35ਏ ਦੀ ਜਿਹੜੀ ਸਰਕਾਰ ਨਾਲ ਮੀਟਿੰਗ ਹੈ ਉਹ ਮੀਟਿੰਗ ਨਾ ਤੁਸੀਂ ਜਾਇਓ ਕਰਨਾ ਕਿਉਂਕਿ ਬਹੁਤ ਤਕੜੀ ਏ ਤੁਹਾਡੇ ਸਕੀਮ ਲੱਗਣੀ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿਉਂਕਿ ਸਕੀਮ ਵਾਲੇ ਸਕੀਮਾਂ ਵਾਲੇ ਬੰਦੇ ਤਾਂ ਹੈਗੇ ਆ ਇਹ ਉਥੇ ਤੁਹਾਨੂੰ ਗਮਰਾਹ ਕੀਤਾ ਜਾਣਾ ਉਹੀ ਪਿੰਡ ਬੁਲਾਏ ਜਾ ਰਿਹਾ ਕਿਉਂਕਿ ਪਿੰਡਾਂ ਦੇ ਲੋਕ ਅੜ ਗਏ ਪੰਜਾਬ ਦੇ ਲੋਕ ਅੜ ਗਏ ਵੀ ਅਸੀਂ ਕਿਸੇ ਵੀ ਕੀਮਤ ਤੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ ਜੋ ਮਰਜ਼ੀ ਹੋ ਜੇ ਤੁਸੀਂ ਗਮਰਾਹ ਕਰ ਰਹੇ ਹੋ ਸਾਨੂੰ ਆਹ ਦੇਖੋ ਆ ਆ ਧਿਆਨ ਨਾਲ ਸੁਣ ਲਓ ਪਹਿਲਾਂ ਨੂੰ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ ਸਰਕਾਰ ਨੂੰ ਅਸੀਂ ਭਗਵਾਨਤਮਾਨ ਸਰਕਾਰ ਨੂੰ ਅਸੀਂ ਦੇ ਰਹੇ ਆ ਆਪਣੀ ਮਰਜ਼ੀ ਨਾਲ ਦੇ ਰਹੇ ਆ ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ ਮੇਰੇ ਮਾਗਰ ਜੀ ਦੇਖੋ 1000 ਗਾਟਾ ਰੈ residențial ਮਿਲ ਰਿਹਾ ਤੇ 200 ਗਾਟਾ ਤੇ ਇਹ ਜਿਹੜੀ ਜ਼ਮੀਨ ਹੈ ਲੈਂਡ ਪੂਲਿੰਗ ਸਕੀਮ ਦੇ ਵਿੱਚ ਸਾਨੂੰ ਗਵਰਨਮੈਂਟ ਨੂੰ ਸਰਕਾਰ ਨੂੰ ਅਸੀਂ ਭਗਵਾਨਤਮਾਨ ਸਰਕਾਰ ਨੂੰ ਅਸੀਂ ਦੇ ਰਹੇ ਆ ਆਪਣੀ ਮਰਜ਼ੀ ਨਾਲ ਦੇ ਰਹੇ ਆ ਕਿਉਂਕਿ ਸਾਨੂੰ ਇਹਦੇ ਵਿੱਚ ਫਾਇਦਾ ਹੀ ਲੱਗਿਆ ਆ ਜਾਉਂਦੀ ਹੈ ਜੀ ਇੱਥੇ ਮਾਗਰ ਜੀ ਦੇਖੋ 1000 ਗਾ ਤਾਂ ਰੈ residențial ਮਿਲ ਰਿਹਾ ਤੇ 200 ਗਾ ਕਮਰਸ਼ੀਅਲ ਮਿਲ ਰਿਹਾ ਇਹਦੇ ਨਾਲ ਉਹਨਾਂ ਦਾ ਹੀ 4 ਕਰੋੜ ਰੁਪਏ ਦਾ ਕਿੱਲਾ ਜਾਊਗਾ ਜੀ ਸਾਡੀ ਜ਼ਿੰਦਗੀ ਦੇ ਰੋਟੀ ਮਾਰਨ ਦੀਆਂ ਸਾਰੇ ਜ਼ਿੰਦਗੀ ਦਾ ਦਾ ਬੈਨੀਫਿਟ ਮਿਲੂਗਾ ਕਿਰਾਇਆ ਵੀਡ ਕਰ ਸਕਦੇ ਆ ਆਪਾਂ ਖੁਦ ਵੀ ਕੰਮ ਕਰ ਸਕਦੇ ਆ ਪੰਜਾਬ ਸਰਕਾਰ ਦੇ ਵੱਲੋਂ ਦੀ ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਜਾਂਦੀ ਜਾ ਰਹੀ ਹੈ ਤੁਹਾਨੂੰ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਇਹ ਕਿਹਾ ਜਾ ਰਿਹਾ ਹੈ ਕਿ ਇਹ ਜ਼ਮੀਨਾਂ ਦੇ ਮਾਲਕਾਂ ਦੇ ਲਈ ਬਹੁਤ ਹੀ ਲਾਹੇਵੰਦ ਹੈ ਐਚਟੀਓਨ ਦੱਸ ਦਿੰਦੇ ਆ ਕਿ ਸੂਬੇ ਦੇ ਵਿੱਚ ਬੇਸ਼ੱਕ ਲੈਂਡ ਪੋਲੀ ਦੀ ਨੀਤੀ ਦਾ ਜਿਹੜੀਆਂ ਹੋਰ ਪਾਰਟੀਆਂ ਨੇ ਜਿਹੜੇ ਹੋਰ ਸਿਆਸਤਦਾਨ ਨੇ ਉਹਨਾਂ ਦੇ ਵੱਲੋਂ ਵੀ ਵਿਰੋਧ ਕੀਤਾ ਜਾ ਰਿਹਾ ਹੈ ਪਰ ਬਹੁਤ ਸਾਰੇ ਇਹ ਜ਼ਮੀਨਾਂ ਦੇ ਮਾਲਕ ਨੇ ਇਹ ਜਿਹੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਦੀ ਲੈਂਡ ਪੋਲੀ ਨੀਤੀ ਦੇ ਹੱਕ ਦੇ ਵਿੱਚ ਬੋਲਿਆ ਜਾ ਰਿਹਾ ਹੈ ਅਤੇ ਉਸ ਦੇ ਉੱਤੇ ਭਰੋਸਾ ਜਤਾਇਆ ਜਾ ਰਿਹਾ ਐਚਟੀਓਨ ਦੱਸ ਦਿੰਦੇ ਆ ਕਿ ਜ਼ਿਲ੍ਹਾ ਪਟਿਆਲਾ ਹੁਣੇ ਧਿਆਨ ਨਾਲ ਸੁਣ ਲਿਓ ਇਹ ਤਿੰਨ ਬੰਦੇ ਬੋਲ ਰਹੇ ਆ ਵੀ ਅਸੀਂ ਆਪਣੀ ਮਰਜ਼ੀ ਨਾਲ ਜ਼ਮੀਨ ਸਰਕਾਰਾਂ ਨੂੰ ਲੈਂਡ ਪੂਲਿੰਗ ਨੀਤੀ ਦੇ ਤਹਿਤ ਦੇਤੀ ਜ਼ਮੀਨ ਇਹ ਕੌਣ ਲੋਕ ਨੇ ਇਹ ਇਹਨਾਂ ਦੇ ਜਿਹੜੇ ਚੇਲੇ ਚਪਾਟੇ ਲੋਕ ਨੇ ਜਿਨ੍ਹਾਂ ਨੂੰ ਇਹ ਸਕ੍ਰਿਪਟ ਲਿਖ ਕੇ ਦੇ ਦਿੰਦੇ ਆ ਇੱਕ ਕਹਾਣੀ ਲਿਖ ਕੇ ਦੇ ਦਿੰਦੇ ਆ ਮੇਰੇ ਵੀਰ ਸਾਂਝੇ ਕਰਦੇ ਜਾਓ ਯਾਰ ਗੱਲਾਂ ਬਹੁਤ ਕੀਮਤੀ ਆ ਮੁੜ ਕੇ ਬਾਈ ਪਸਤਾਉਂਗੇ ਯਾਰ ਸਾਡਾ ਸਾਰਾ ਕੁਝ ਇਹ ਜਿਹੜੇ ਲੁਟੇਰੇ ਆ ਦਿੱਲੀ ਵਾਲੇ ਖੋਣ ਨੂੰ ਆ ਪਏ ਯਾਰ ਸੋ ਮੇਰਾ ਵੀਰ ਇਹਨੂੰ ਧਿਆਨ ਨਾਲ ਸੁਣ ਕੇ ਗੱਲ ਛੱਡ ਕੇ ਨਾ ਜਾਇਓ ਸਾਰੀ ਸੁਣ ਕੇ ਜਾਇਓ ਤੇ ਸਾਂਝਾ ਕਰਦੇ ਤੁਰੇ ਜਾਇਓ ਇਹ ਉਹਨਾਂ ਦੇ ਚੇਲੇ ਚ ਪਾਟਿਆ ਜਿਹਨੂੰ ਇੱਕ ਕਹਾਣੀ ਇੱਕ ਸਕ੍ਰਿਪਟ ਲਿਖ ਕੇ ਦੇ ਦਿੰਦੇ ਵੀ ਤੂੰ ਆਹ ਚੈਨਲਾਂ ਦੇ ਉੱਤੇ ਜਾ ਕੇ ਆਹ ਗੱਲ ਬੋਲਣੀ ਹੈ ਵੀ ਅਸੀਂ ਆਪਣੀ ਜ਼ਮੀਨ ਦੇਤੀ ਜੀ ਇਹ ਲੈਂਡ ਪੂਲਿੰਗ ਨੀਤੀ ਬਹੁਤ ਵਧੀਆ ਜੀ ਲੋਕਾਂ ਨੂੰ ਬੜੇ ਫਾਇਦੇ ਹੋਣਿਆ ਜੀ 4 ਕਰੋੜ ਦਾ ਇਕੱਲਾ ਹੋ ਜੂ 10 ਕਰੋੜ ਦਾ ਇਕੱਲਾ ਹੋ ਜੂਗਾ ਤੇ ਆਹ ਜਿਹੜੇ ਜੁੱਤੀ ਚੱਟ ਆਹ ਜੁੱਤੀ ਚੱਟ ਮੀਡੀਆ ਜਿਹੜਾ ਦਲਾਲ ਮੀਡੀਆ ਜਿਹੜੇ ਇਹਨਾਂ ਦੇ ਦੱਲੇ ਬਣੇ ਹੋਏ ਮੀਡੀਆ ਵਾਲੇ ਨੇ ਉਹ ਚਲਾ ਰਹੇ ਨੇ ਓਏ ਰੱਬ ਦਾ ਵਾਸਤਾ ਮੀਡੀਆ ਵਾਲੋ ਤੁਸੀਂ ਵੀ ਪੰਜਾਬੀਓ ਪੰਜਾਬ ਦਾ ਖਾਨੇਓ ਕਹੇ ਦਾ ਪੰਜਾਬ ਨਾਲ ਖੜਜੋ ਯਾਰ ਸੋ ਇਹ ਇਹ ਬਹੁਤ ਮਾਹਰ ਨੇ ਪੰਜਾਬ ਦੇ ਲੋਕੋ ਇਹਨਾਂ ਗੱਲਾਂ ਦੇ ਵਿੱਚ ਬਹੁਤ ਮਾਹਰ ਨੇ ਧਿਆਨ ਦਿਓ ਜੇ ਕੱਲ ਨੂੰ ਤੁਸੀਂ ਸੈਕਟਰ 25 35ਏ ਦੇ ਚੰਡੀਗੜ੍ਹ ਮਿਊਨਿਸਪਲ ਭਵਨ ਦੇ ਵਿੱਚ ਚਲੇ ਜਾਨੇ ਹੋ ਸਰਕਾਰ ਨਾਲ ਮੀਟਿੰਗ ਕਰਨ ਬਹੁਤ ਇਹਨੂੰ ਤਾਂ ਗਮਰਾਹ ਕਰ ਲੈਣਗੇ ਕਿਉਂ ਐਡੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ 80 ਕਰੋੜ ਦੇ ਕਿਲਾ ਹੋ ਜੂ 80 ਕਰੋੜ ਦਾ ਪਲਾਟ ਵਿਗ ਜੂ 80 ਕਰੋੜ ਦਾ ਹੋ ਜੂ ਐਨਾ ਫਾਇਦਾ ਹੋ ਜੂਗਾ ਉੱਥੇ ਸੋਨੂੰ ਇਹ ਬਹੁਤ ਸਾਨੂੰ ਗਮਨਾਹ ਕਰਨਗੇ ਦੂਜੀ ਗੱਲ ਸੋਨੂੰ ਕਰਕੇ ਇਕੱਠੇ ਆਪ ਦੇ ਦਲਾਲ মিডিਆ ਰਾਹੀਂ ਆਪ ਦੇ ਜੁੱਤੀ ਚੱਟ মিডিਆ ਰਾਹੀਂ ਇਹ ਉੱਥੇ ਖਬਰ ਫਲਾਉਣਗੇ ਵੀ ਦੇਖੋ ਜੀ ਕਿੰਨੇ ਪੰਜਾਬ ਦੇ ਲੋਕ ਕਿਸਾਨ ਕਿੰਨੇ ਪਿੰਡਾਂ ਦੇ ਲੋਕ ਪਿੰਡਾਂ ਚੋਂ ਉੱਠ ਕੇ ਆਏ ਤੇ ਉਹਨਾਂ ਨੇ ਸਹਿਮਤੀ ਪ੍ਰਗਟਾਤੀ ਸਾਡਾ ਨਾ ਸਹਿਤ ਹੋ ਕੇ ਸਰਕਾਰ ਨਾਲ ਵੀ ਅਸੀਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਆਪਣੀ ਜ਼ਮੀਨ ਦੇਣ ਨੂੰ ਤਿਆਰ ਆ ਇਹ ਮਹਾਰ ਨੇ ਨਾ ਗੱਲਾਂ ਚ ਧਿਆਨ ਦਿਓ ਹੜ ਆਇਆ ਸੀਗਾ ਤਾਂ ਸਰਦਾਰ ਭਵੰਸਿਓ ਮਾਨ ਨੇ ਇੱਕ ਬੰਦਾ ਆਪਣਾ ਪਹਿਲਾਂ ਹੀ ਹੜਾਂ ਵਾਲੇ ਕੋਠੇ ਤੇ ਖੜਾਤਾ ਤੇ ਕਿਸ਼ਤੀ ਲੈ ਕੇ ਉਹਦੇ ਕੋਲ ਵਗ ਗਿਆ ਸੀਗਾ ਤੇ ਉਹਨੂੰ ਤਾਰ ਲਿਆ ਸੀ ਥੱਲੇ ਉਹ ਵੀ ਸਕ੍ਰਿਪਟ ਲਿਖੀ ਸੀ ਪਹਿਲਾਂ ਵੀ ਤੂੰ ਫਲਾਨੇ ਕੋ ਉੱਥੇ ਤੇ ਚਾ ਕੇ ਖੜਨਾ ਤੇ ਮੈਂ ਕਿਸਤੀ ਲੈ ਕੇ ਆਉਂਗਾ ਨਾਲ ਨਾਲ ਕੈਮਰੇ ਚੱਲਣਗੇ ਤੇ ਆਪਾਂ ਸਾਰੀ ਕਹਾਣੀ ਬਣਾ ਲਾਂਗੇ ਕੈਦ ਕਰ ਲਾਂਗੇ ਲੋਕਾਂ ਨੂੰ ਦਿਖਾਵਾਂਗੇ ਵੀ ਦੇਖੋ ਪੰਜਾਬ ਦਾ ਮੁੱਖ ਮੰਤਰੀ ਕਿੰਨਾ ਦਰਦ ਰੱਖਦਾ ਲੋਕਾਂ ਨੂੰ ਹੜ੍ਹ ਚ ਬਚਾਉਂਦਾ ਫਿਰਦਾ ਹੈ ਆਪ ਹੀ ਜਦੋਂ ਨੌਕਰੀਆਂ ਵੰਡਦਾ ਹੁੰਦਾ ਨਾ ਆਪ ਹੀ ਕਿਸੇ ਨੌਜਵਾਨ ਮੁੰਡੇ ਜਾਂ ਕੁੜੀ ਤੋਂ ਇੱਕ ਕਹਾਣੀ ਲਿਖ ਕੇ ਦਿੰਦੇ ਆ ਉਹਨੂੰ ਹੱਥ ਮਹਿਕ ਫੜਾ ਦਿੰਦੇ ਆ ਵੀ ਲਓ ਜੀ ਉਹ ਕੁੜੀਆਂ ਬੋਲਦੀਆਂ ਜਿਹੜੀਆਂ ਨੂੰ ਨੌਕਰੀ ਮਿਲੀ ਹੁੰਦੀਆਂ ਮੁੰਡੇ ਬੋਲਦੇ ਆ ਸਾਨੂੰ 5 ਨੌਕਰੀਆਂ ਮਿਲ ਗਈਆਂ ਸਾਨੂੰ 6 ਨੌਕਰੀਆਂ ਮਿਲ ਗਈਆਂ ਸਾਨੂੰ ਤੀਜੀ ਨੌਕਰੀ ਮਿਲ ਗਈ ਅਸੀਂ ਕੈਨੇਡਾ ਛੱਡ ਕੇ ਆ ਗਏ ਅਸੀਂ ਅਮਰੀਕਾ ਛੱਡ ਕੇ ਆ ਗਏ ਸਾਨੂੰ ਮਾਨ ਸਾਹ ਉਹਨੇ ਨੌਕਰੀਆਂ ਦੇਤੀਆਂ ਇਹ ਸਕ੍ਰਿਪਟਾਂ ਲਿਖ ਕੇ ਦਿੰਦੇ ਆ ਇਹ ਪਹਿਲੇ ਤਿਆਰੀ ਹੁੰਦੀ ਹੈ ਦੂਜੀ ਗੱਲ ਸੁਣ ਲਓ ਆਪ ਹੀ ਗੱਡੀ ਦੇ ਉੱਤੇ ਰਹਿ ਜਾਂਦਾ ਆਪ ਹੀ ਆਪਣੇ ਨਾਲ ਦੇ ਮੁੰਡੇ ਤੋਂ ਕਿਸੇ ਤੋਂ ਹਾਕ ਮਰਵਾ ਦੇਣੀ ਕਿ ਮਾਨ ਸਾਹ ਰੁਕਿਓ ਤੇ ਆਪ ਹੀ ਗੱਡੀਆਂ ਰੋਕ ਲੈਂਦੇ ਐ ਕਿਉਂ ਕੈਮਰੇ ਪਹਿਲੇ ਹੀ ਤਿਆਰ ਹੁੰਦੇ ਆ ਚੱਲਦੇ ਹੁੰਦੇ ਆ ਜੇ ਨਾਲ ਹੀ ਨਾਲ ਲੋਕ ਕਹਿੰਦੇ ਅੱਛਾ ਐਡਾ ਕਮਾਲ ਦਾ ਮੁੱਖ ਮੰਤਰੀ ਇੱਕ ਬੰਦੇ ਨੇ ਹਾਕ ਮਾਰੀ ਤੇ ਮੁੱਖ ਮੰਤਰੀ ਰੁਕ ਗਿਆ ਮੁੱਖ ਮੰਤਰੀ ਰੁਕ ਗਿਆ ਐਡੇ ਕਮਾਲ ਦੇ ਬੰਦੇ ਨੇ ਇਹ ਕਹਾਣੀਆਂ ਲਿਖਣ ਦੇ ਵਿੱਚ ਬਹੁਤ ਮਾਹਰ ਨੇ ਪਹਿਲੇ ਸੋਚ ਲੈਂਦੇ ਵੀ ਆਹ ਕਹਾਣੀ ਆ ਲੋਕਾਂ ਤੋਂ ਬੁਲਾਉਣੀ ਐ ਕਿੰਨੀਆਂ ਕਹਾਣੀਆਂ ਮੈਂ ਤੁਹਾਨੂੰ ਇਹਨਾਂ ਸੁਣਾਵਾ ਜਿੱਥੇ ਇਹਨਾਂ ਨੇ ਸਕ੍ਰਿਪਟਾਂ ਲਿਖ ਕੇ ਤੇ ਆਪ ਮਗਰੋਂ ਗਮਰਾਹ ਕੀਤਾ ਲੋਕਾਂ ਨੂੰ ਸੋ ਪੰਜਾਬ ਦੇ ਲੋਕੋ ਸੁਣੋ ਪੀਲ ਆ ਬਾਈ ਦੇਖਿਓ ਕਿਥੇ ਓਏ ਮਰਲਾ ਵੀ ਨਾ ਦੇ ਦਿਓ ਚਾਹੇ ਮਰਨਾ ਮਾਰਨਾ ਪਾਜੇ ਜੋ ਮਰਜ਼ੀ ਸੰਘਰਸ਼ ਕਰਨਾ ਪੈਜੋ ਮਰਲਾ ਜ਼ਮੀਨ ਨਾ ਦਿਓ ਇੱਕ ਮਰਲਾ ਵੀ ਓ ਨਹੀਂ ਮਿਲਣੀ ਓ ਧਰਤੀ ਨਹੀਂ ਮਿਲਣੀ ਉਹ ਦੁਨੀਆ ਦੇ ਉੱਤੇ ਦੁਨੀਆ ਦੇ ਉੱਤੇ ਆਬਾਦੀ ਵਧ ਰਹੀ ਹੈ ਧਰਤੀ ਘਟ ਰਹੀ ਹੈ ਕੰਕਰੀਟ ਦਾ ਜੰਗਲ ਬਣ ਰਿਹਾ ਹੈ ਵੱਡੇ ਵੱਡੇ ਚਿੰਤਤ ਬੁੱਧੀਜੀਵੀ ਵਿਗਿਆਨੀ ਲੋਕ ਪਿੱਟ ਰਹੇ ਨੇ ਕਿ 2050 ਤੱਕ ਜਾਂਦਿਆਂ ਜਾਂਦਿਆਂ 70 ਫੀਸਦੀ ਧਰਤੀ ਜਿਹੜੀ ਉਹ ਕੰਕਰੀਟ ਦੇ ਜੰਗਲ ਨੇ ਦੱਬ ਲੈਣੀ ਹੈ ਦੁਨੀਆ ਡਿਮਾਂਡ ਹੋ ਰਹੀ ਹੈ ਸੋਡੇ ਕੋਲੇ ਦੁਨੀਆ ਦੀ ਉਹ ਲੈਂਡ ਉਹ ਧਰਤੀ ਆ ਉਹ ਜਿਹੜੀ ਸਭ ਤੋਂ ਜ਼ਿਆਦਾ ਪਜਾਉ ਹੈ ਜੋ ਮਰਜ਼ੀ ਪੈਦਾ ਕਰ ਲੋ ਜੜੀ ਬੂਟੀ ਤੋਂ ਲੈ ਕੇ ਨਾਜ ਫਾਲਾ ਫਰੂਟ ਕੋਲ ਚੀਜ਼ ਬਨਾਸਪਤੀ ਕਿੱਥੇ ਹੁੰਦੀ ਹੈ ਧਰਤੀ ਤੇ ਹੁੰਦੀ ਹੈ ਯਾਰ ਉਹ ਧਰਤੀ ਦੇ ਨਾਲ ਦੀ ਅੱਖ ਆ ਬਾਈ ਆ ਤੁਹਾਨੂੰ ਵੀਡੀਓ ਸੁਣਾਉਣਾ ਮੈਂ ਇੱਕ ਸੁਣੀ ਹੋਣਾ ਸ਼ਾਇਦ ਤੁਸੀਂ ਉਹ ਜਿੱਥੇ ਇੱਕ ਬੰਦਾ ਰੋਈ ਜਾਂਦਾ ਹੈ ਮਹਾਲੀ ਦਾ ਬੰਦਾ ਰੋਈ ਜਾਂਦਾ ਇੱਕ ਮਹਾਲੀ ਦਾ ਬੰਦਾ ਇੱਕ ਰੋ ਰਿਹਾ ਕਹਿੰਦਾ ਮੈਂ 2 ਕਰੋੜ ਨੂੰ ਕਿਲਾ ਵੇਚਿਆ ਸੀਗਾ ਤੇ ਅੱਜ ਮੈਂ ਸੜਕ ਤੇ ਖੜ ਗਿਆ ਕਿ ਰੇੜੀ ਲਈ ਖੜਾ ਅਪੁੱਛ ਲੋ ਜਿਨ੍ਹਾਂ ਨੇ 2-2 ਕਰੋੜ ਦੇ 4-4 ਕਰੋੜ ਦੇ 10-10 ਕਰੋੜ ਦੇ ਕਿੱਲੇ ਵੇਚੇ ਆ ਬਾਈ ਮਹਾਲੀ ਜੀਰਕਪੁਰ ਦੇ ਵਿੱਚ ਅੱਜ ਸੜਕਾਂ ਦੇ ਆਗੇ ਅੱਜ ਆਪਣੀਆਂ ਦੁਕਾਨਾਂ ਦੇ ਉੱਤੇ ਚੌਕੀਦਾਰ ਲੱਗੇ ਖੜੇ ਆ ਰੋਂਦੇ ਆ ਪਟਦੇ ਆ ਪੈਸਾ ਨਹੀਂ ਬਾਈ ਖੜਨਾ ਪੈਸਾ ਨਹੀਂ ਖੜਨਾ ਯਾਦ ਰੱਖਿਓ ਮੇਰੀ ਗੱਲ ਪੈਸਾ ਨਹੀਂ ਖੜਨਾ ਇੱਕ ਮੈਂ ਹੋਰ ਪੁੱਛਣਾ ਚਾਹੁੰਦਾ ਆ ਕੌਲੀ ਚੱਟਾ ਨੂੰ ਜਿਹੜੇ ਕਹਿੰਦੇ ਸਰਕਾਰ ਬਹੁਤ ਵਧੀਆ ਸਕੀਮ ਲੈ ਕੇ ਆਈ ਆ ਮੈਨੂੰ ਇਹ ਗੱਲ ਦਾ ਜਵਾਬ ਦਿਓ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਜੀਰਕਪੁਰ ਰਖੜ ਮਹਾਲੀ ਲੁਧਿਆਣੇ ਦੇ ਵਿੱਚ ਜਿੰਨੀਆਂ ਕਲੋਨੀਆਂ ਇਕੱਠੀਆਂ ਗਈਆਂ ਮੈਨੂੰ ਇਹ ਰਸੋ ਬਾਈ ਕੋਈ ਕਲੋਨੀ ਡਿਵੈਲਪ ਹੋਈ ਯਾਰ ਕੋਈ ਕਲੋਨੀ ਡਿਵੈਲਪ ਹੋਈ ਆ 20% ਕੋਈ 30% ਇਸ ਤੋਂ ਵੱਧ ਕਲੋਨੀਆਂ ਡਿਵੈਲਪ ਨਹੀਂ ਹੋਈਆਂ ਬਾਈ ਸਾਰੀਆਂ ਕਲੋਨੀਆਂ ਖਾਲੀ ਪੰਗਾ ਨੇ ਤੇ ਸੋਨੂੰ ਇਹਨਾਂ ਨੇ ਆ ਹਰਾਨੀ ਜਨ ਗੱਲ ਦੇਖੋ ਕਹਿੰਦੇ ਕਿਲਾ ਜਮੀਨ ਸੋਡੀ ਅਸੀਂ ਲਵਾਂਗੇ ਉਹ ਚੋ ਮੋੜ ਕੇ ਸੋਨੂੰ ਦੋਖ ਨਾਲਾਂ ਦੇ ਦਿਆਂਗੇ 1200 ਗੈਜ ਦੋ ਕਨਾਲਾਂ ਹੋ ਗਈਆਂ 6 ਕਨਾਲਾਂ ਰੱਖ ਲਾਂਗੇ ਤੁਸੀਂ ਉਹ ਦੋ ਕਨਾਲਾਂ ਦੇ ਵਿੱਚ ਘਰ ਪਾ ਲਓ ਕੋਈ ਦੁਕਾਨ ਪਾ ਲਓ ਜੋ ਮਰਜ਼ੀ ਕਰ ਲਓ ਕਿ ਕੀ ਕਰੋਗੇ ਦੱਸੋ ਮੈਨੂੰ ਕਿੱਧਰ ਨੂੰ ਜਾਓਗੇ ਸੋ ਇਹਨਾਂ ਕੋਲ ਪੈਸੇ ਪੂਰੇ ਹੈ ਨਹੀਂ ਡਰਾਮੇ ਕਰੀ ਜਾਂਦੇ ਐ 2500 ਕਰੋੜ ਦੇ 2500 ਕਰੋੜ ਦੇ ਰਹਿਣ ਰਹਿਣ ਹੁੰਦੇ ਰਹਿਣ ਪੱਤਰ ਹੁੰਦੇ ਜਿਹੜੇ ਰਹਿਣ ਪੱਤਰ ਜਿਹਦੇ ਬੌਂਡ ਹੁੰਦੇ ਐ ਉਹਨਾਂ ਨੂੰ ਸਰਕਾਰ ਨਿਲਾਮ ਕਰ ਚੁੱਕੀ ਐ ਬੇਚ ਚੁੱਕੀ ਐ ਪਿਛਲੇ ਟੰਡ ਦਿਨਾਂ ਦੀ ਖਬਰ ਆ ਪੰਜਾਬ ਦੇ ਅੰਦਰ ਪੰਜਾਬ ਦੇ ਤਹਿਸੀਲਾਰਾਂ ਨੂੰ ਪੰਜਾਬ ਦੇ ਪਟਵਾਰੀਆਂ ਨੂੰ ਰੈਤਾਂ ਹੋਈਆਂ ਨੇ ਕਿ ਜਿੰਨੀ ਪੰਜਾਬ ਦੇ ਵਿੱਚ ਪਈਆਂ ਪਈਆਂ ਨੇ ਖਾਲ ਪਹੇ ਆ ਜਿਹੜੇ ਖਾਲ ਤੇ ਪਈਆਂ ਨੇ ਇਹ ਪੰਚਾਇਤੀ ਮਾਲਕੀ ਹੁੰਦੀ ਹੈ ਉਹਦਾ ਰਿਕਾਰਡ ਇਕੱਠਾ ਕਰਕੇ ਦਿਓ ਕਿਉਂ ਮੰਗ ਰਹੇ ਹੈ ਪਤਾ ਤਾਂ ਕਿ ਉਹਦੇ ਸਾਰੇ ਤੇ ਪੰਚਾਇਤੀ ਮਾਲਕੀ ਬਣਾ ਮਾਲਕੀ ਤੋਂ ਸਰਕਾਰ ਦੇ ਕਿਸੇ ਹਵਾਲੇ ਕਰਕੇ ਤੇ ਉਹਦੇ ਤੇ ਵੀ ਮੋਟਾ ਲੋਨ ਕਰਜ਼ਾ ਚੱਕਿਆ ਜਾ ਸਕੇ ਇਹਨਾਂ ਕੋਲ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ ਇਹ ਝੂਠ ਮਾਰੀ ਜਾਂਦਾ ਭੰਤ ਸਿਓ ਕਿ ਅਸੀਂ ਤਾਂ ਬਹੁਤ ਵਧੀਆ ਸਾਡੇ ਕੋਲ ਖਜ਼ਾਨੇ ਭਰੇ ਪਏ ਆ ਕੱਖ ਨਹੀਂ ਬਈ ਇਹਨਾਂ ਕੋਲੇ ਹੁਣ ਆ ਜਿਹੜਾ ਡਰਾਮਾ ਉਹ ਪੰਜਾਬ ਦੇ ਲੋਕੋ ਉਹ ਸਾਨੂੰ ਧਾਰ ਵੀ ਲੁੱਟਣੋਂ ਦੇ ਰਹੇ ਕੋਈ ਮਗੋਲ ਆਏ ਕਦੇ ਮੁਗਲ ਆਏ ਕਦੇ ਕੋਈ ਸੱਕ ਕਦੇ ਕਸੂਨ ਕਦੇ ਹੂਨ ਕਦੇ ਪਤਾ ਨਹੀਂ ਕਿਹੜੇ ਕਿਹੜੇ ਇੱਥੇ ਕਦੇ ਅੰਗਰੇਜ਼ ਆਏ ਅਸੀਂ ਹਮੇਸ਼ਾ ਡਟ ਕੇ ਮੁਕਾਬਲਾ ਕਰਦੇ ਰਹਿਆ ਆ ਦਿੱਲੀ ਵਾਲੇ ਤੇਰੇ ਆ ਗਏ ਨਾਰ ਰਲ ਗਾ ਸਾਡਾ ਆ ਜਿਹੜਾ ਬੜਾ ਯਾਰ ਚਾਵਾ ਨਾ ਚੁਣਿਆ ਸੀ ਪੰਜ ਸਾਂ ਕਿਉਂ ਗਦਾਰੀ ਕਰ ਰਹੇ ਆ ਕਾਦੇ ਲਈ ਯਾਰ ਤੇਰੇ ਕੋਲ ਸਾਲ ਡੂੜ ਰਹਿ ਗਿਆ ਸਵਾ ਸਾਲ ਰਹਿ ਗਿਆ ਕਿਉਂ ਮਾਰ ਰਿਆ ਲੋਕਾਂ ਨੂੰ ਕਿਉਂ ਨਹੀਂ ਸਹੀ ਗੱਲ ਦੱਸ ਰਿਹਾ ਵੀ ਇਹ ਬਹੁਤ ਵੱਡਾ ਨੁਕਸਾਨ ਹੋਣਾ ਚੀਜ਼ ਦਾ ਯਾਰ ਉਹ ਲਟੇਰਿਓ ਲੁੱਟਣ ਨੂੰ ਉਹਨਾਂ ਨੂੰ ਪਤਾ ਹੈ ਵੀ ਅਸੀਂ ਮੁੜ ਕੇ ਸਵਾ ਸਾਲ ਰਹਿ ਗਿਆ ਮੁੜ ਕੇ ਆਉਣਾ ਨਹੀਂ ਤੇ ਕਿਹੜਾ ਦਵਾ ਦਬ ਜਿੰਨੀ ਵੀ ਜ਼ਮੀਨਾਂ ਨੇ ਇਹਨਾਂ ਨੂੰ ਕਰਕੇ ਆਪਣੇ ਕਬਜ਼ੇ ਜਾਂ ਚਾਹੇ ਮੋਟਾ ਕਰਜ਼ਾ ਚੱਕ ਲੋ ਚਾਹੇ ਕੋਈ ਹੋਰ ਸਕੀਮ ਲਾਓ ਹਜ਼ਾਰ ਹਜ਼ਾਰ ਰੁਪਿਆ ਉਸਾਰਾ ਬੁੜੀਆਂ ਨੂੰ ਪਾਦਨ ਬੀਬੀਆਂ ਨੂੰ ਪਾਦਨ ਆ ਸਾਰਾ ਛੁੜੀਆਂ ਜ਼ਮੀਨਾਂ ਖੋ ਕੇ ਸੇ ਬਹੁਤ ਖਤਰਨਾਕ ਨੀਤੀਆਂ ਖੇਡ ਰਹੇ ਨੇ ਪੰਜਾਬ ਦੇ ਲੋਕੋ ਸੋ ਮੈਂ ਇਹ ਅਪੀਲ ਕਰਦਾ ਬਾਈ ਵੀ ਭੁੱਲ ਕੇ ਵੀ ਇੱਕ ਦਾ ਕੱਲ ਨੂੰ ਸੈਕਟਰ 35ਏ ਚੰਡੀਗੜ੍ਹ ਮਿਊਨਿਸਪਲ ਭਵਨ ਨਹੀਂ ਜਾਣਾ ਮੇਰੀ ਗੱਲ ਨੂੰ ਲੜ ਬੰਦ ਲੋ ਸਾਨੂੰ ਗਮਰਾਹ ਵੀ ਕਰਨਗੇ ਛੋਡੀਆਂ ਤੋਂ ਵੀਡੀਓ ਬਣਾ ਆਪਣਾ ਵਿੱਚ ਲਾਉਣਗੇ ਤੁਹਾਡੇ ਕੋਲ ਮੀਡੀਆ ਇਹੋ ਜਿਹਾ ਕੌਲੀ ਛੱਟ ਇਹੋ ਜਿਹਾ ਸਵਾਲ ਤੁਹਾਡੇ ਮੂੰਹ ਚ ਪਾਊਗਾ ਜਵਾਬ ਕਢਾਊਗਾ ਤਾਂ ਕਿ ਇਹਨਾਂ ਨੇ ਪੱਖ ਜਾਣ ਗੱਲਾਂ ਵੀ ਦੇਖੋ ਜੀ ਇੱਥੇ ਤਾਂ ਇੰਨੇ ਇਹ ਤਾਂ ਅਸੀਂ ਕਿਸਾਨ ਵਾਲਾ ਪਾਉਂਦੇ ਆ ਜੁਨੀਅਨਾਂ ਵਾਲਾ ਪਾਉਂਦੇ ਹੁਣ ਮੈਨੂੰ ਦੱਸੋ ਛੋਡੀਆਂ ਜੁਨੀਅਨਾਂ ਨੂੰ ਕਿਉਂ ਭੰਡ ਰਿਹਾ ਭਵੰਤ ਕਿਉਂ ਨਹੀਂ ਅੰਦਰ ਰਹੀ ਆ ਇਹ ਕਿਉਂਕਿ ਤੁਸੀਂ ਉਹਨਾਂ ਦੇ ਪਾਸੇ ਹੋਵੋ ਤੁਹਾਨੂੰ ਕੱਲੇ ਕੱਢਿਆ ਜਾ ਰਿਹਾ ਹੈ ਕੱਲਿਆਂ ਨੂੰ ਦੱਬਣਾ ਸੌਖਾ ਲੁੱਟਣਾ ਕੁੱਟਣਾ ਮਾਰਨਾ ਸੌਖਾ ਜੇ ਤੁਸੀਂ ਢਾਂਚੇ 'ਚ ਇੱਕ ਇਕੱਠੇ ਹੋ ਥੋੜਾ ਇੱਕਾ ਤੁਹਾਨੂੰ ਦੱਬ ਨਹੀਂ ਸਕਦੇ ਜੇ ਤੁਹਾਡੀਆਂ ਜੂਨੀਅਰਾਂ 'ਚ ਤੁਹਾਨੂੰ ਵਿਸ਼ਵਾਸ ਹੈ ਤਾਂ ਤੁਹਾਨੂੰ ਦੱਬ ਨਹੀਂ ਸਕਦੇ ਐਸੇ ਕਰਕੇ ਤੁਹਾਡੀਆਂ ਜੂਨੀਅਰਾਂ ਵੀ ਪੈਸੇ ਖਾਂਦੇ ਆ ਇਹ ਫੰਡ ਇਕੱਠਾ ਕਰਕੇ ਖਾਂਦੇ ਆ ਭਵੰਤ ਬੋਲਦਾ ਇਹ ਗੱਲਾਂ ਇਹ ਜਗਾ ਨਹੀਂ ਵਜਾਂਗੇ ਦੇਖਦੇ ਰਾਹ 'ਚ ਬਹਿ ਜਾਂਦੇ ਆ ਇਹ ਤਾਂ ਝੰਡੇ ਡੰਡਾ ਪਾਈ ਰੱਖਦੇ ਆ ਇਹ ਲੋਕਾਂ ਨੇ ਜੀਮਾਂ ਲਿਆ ਜਾਣ ਲੱਗੇ ਪਤਾ ਕਿਉਂ ਐਸੇ ਕਰਕੇ ਹੋ ਰਿਹਾ ਬਾਈ ਵੀ ਕਿਸੇ ਵੀ ਤਰੀਕੇ ਨਾਲ ਤੁਹਾਨੂੰ ਇਨਾਂ ਜੁਨੀਅਨਾਂ ਕੋਲੋਂ ਪਾਸੇ ਕਰ ਦਿੱਤਾ ਜਾਵੇ ਫਿਰ ਕੱਲੇ ਬੰਦੇ ਦਾ ਕੀ ਫੋਆ ਪੈਣਾ ਤੁਸੀਂ ਇਸ ਕਰਕੇ ਤੁਹਾਨੂੰ ਬੇਨਤੀ ਹੈ ਪੰਜਾਬ ਦੇ ਲੋਕੋ ਮੈਂ ਪਹਿਲਾਂ ਵੀ ਕਿਹਾ ਸੀ ਸ਼ਾਂਤ ਮੈਤਰੀ ਤਰੀਕੇ ਨਾਲ ਸੰਘਰਸ਼ ਆਪਾਂ ਕਰਨਾ ਹੈ ਜਥੇ ਬੰਦੇ ਸਾਡੀਆਂ ਲੱਗੀਆਂ ਹੋਈਆਂ ਨੇ ਆਪਾਂ ਵੀ ਤੁਰੇ ਹੋਏ ਆ ਸ਼ਾਂਤ ਮੈਤਰੀ ਤਰੀਕੇ ਨਾਲ ਜ਼ਬਰਦਸਤ ਮੁਕਾਬਲਾ ਸਬਰ ਨਾਲ ਏਕੇ ਨਾਲ ਕਰਨਾ ਸੋਝੀ ਨਾ ਕਰਨਾ ਸਮਝਣਾ ਕਰਨਾ ਦਿਮਾਗ ਨਾਲ ਚੱਲੋ ਧਰਤੀਆਂ ਨਾਲ ਵਿੱਚ ਉਹ ਧਰਤੀਆਂ ਨਾਲ ਵਿੱਚ ਹੱਥ ਬਣਾ ਲਓ ਬਾਈ ਸੋਡੇ ਦੋਨੇ ਹੱਥ ਮੈਂ ਚਰਨਾਂ ਦੇ ਵਿੱਚ ਸੋਡੇ ਜੋੜ ਕੇ ਮੈਂ ਬੇਨਤੀ ਕਰਨਾ ਪੰਜਾਬ ਦੇ ਲੋਕੋ ਜਾਣ ਜਾਂਦੀ ਆ ਜਾਵੇ ਪਰ ਆਪਣੀ ਧਰਤੀਆਂ ਵਿੱਚ ਆਪਣੀ ਮਾਂ ਨਾਲ ਵਿੱਚੋ ਯਾਰ ਆਪਣੀ ਮਾਂ ਨਾਲ ਵਿੱਚੋ ਭਈ ਇਹ ਸਾਡੀਆਂ ਇੱਕ ਜਨਮ ਦੇਣ ਵਾਲੀ ਜਿਹੜੀ ਜਗ ਦਿਖਾਉਂਦੀ ਹੈ ਦੂਜੀ ਬੋਲੀ ਜਿਹੜੀ ਦੁਨੀਆ ਵਿੱਚ ਪਛਾਣ ਕਰਾਉਂਦੀ ਹੈ ਤੇ ਤੀਜੀ ਮਾਂ ਧਰਤੀ ਜਿਹੜੀ ਸਦੀਆਂ ਤੋਂ ਲੈ ਕੇ ਸਾਨੂੰ ਪਾਲਦੀ ਪਲੋਸ ਦੀ ਤਰੀ ਆਈ ਹੈ ਸਾਡੇ ਪੁਰਖਿਆਂ ਤੋਂ ਲੈ ਕੇ ਸਾਨੂੰ ਸਾਂਭ ਦੀ ਤਰੀ ਆਈ ਹੈ ਮਰਨ ਤੋਂ ਬਾਅਦ ਆਪਣੇ ਵਿੱਚ ਸਮਾ ਲੈਂਦੀ ਹੈ ਆਪਣ ਗੁਰੂ ਪਾਣੀ ਪਤਾ ਮਾਤਾ ਤਰਤ ਮਹਤੇ ਮੈਨੇ ਗੁਰੂ ਪਾਤਸ਼ਾਹ ਨੇ ਕਿਹਾ ਐਵੇਂ ਨਹੀਂ ਗੁਰੂ ਨਾਨਕ ਦੇਵ ਨੇ ਕਿਹਾ ਉੱਤਮ ਖੇਤੀ ਮੱਦਮ ਵਪਾਰ ਨਖਿੱਧ ਚੱਕਰੀ ਜੁੜ ਜੋਈ ਆਪਣੀਆਂ ਜ਼ਮੀਨਾਂ ਨਾਲ ਮੁੜਿਓ ਆਪਣੇ ਪਿਤਾ ਪੁਰਖੀ ਆਪਣੇ ਦਾਦੇ ਪਰਦਾਦੇਾਂ ਦੇ ਪੁਰਖੀ ਆਪਣੇ ਬਜ਼ੁਰਗਾਂ ਦੇ ਪੁਰਖੀ ਕਿੱਤੇ ਨਾਲ ਆਜੋ ਮੁੜਿਓ ਪੰਜਾਬ ਦੇ ਲੋਕੋ ਨੌਜਵਾਨੋ ਮੁੜਿਓ ਕੈਨੇਡਾ ਅਮਰੀਕਾ ਤੋਂ ਆਜੋ ਯਾਰ ਆਜੋ ਕੁਛ ਨਹੀਂ ਨਿਆਰ ਜੰਨਤ ਆ ਬਾਈ ਖੇਤਾਂ ਜੰਨਤ ਵਸਦੀ ਰੱਬ ਵਸਦਾ ਸਾਡੇ ਖੇਤਾਂ 'ਚ ਰੱਬ ਐਵੇਂ ਨਹੀਂ ਗੁਰਨਾਨਕ ਪਾਤਸ਼ਾਹ ਨੇ ਹਲ ਦੀ ਮੁੰਨੀ ਫੜਾਈ ਸੀ ਵੀ ਜੇ ਰੱਬ ਦੇ ਨੂੰ ਜਾਣਾ ਰੱਬ ਦਾ ਰਾਹ ਤਾਂ ਇਹਨਾਂ ਰਾਹਾਂ ਦੇ ਵਿੱਚੋਂ ਖੇਤੀ ਦੇ ਵਿੱਚੋਂ ਹੋ ਕੇ ਗੁਜ਼ਰਦਾ ਕਿਉਂਕਿ ਸਬਰ ਸੰਤੋਖ ਗੁਰਬਾਣੀ ਕਹਿੰਦੀ ਹੈ ਦਸਾਂ ਨੂੰ ਖੇਤੀ ਨਾਲ ਜੁੜ ਕੇ ਮਿਲਦਾ ਸਾਰਾ ਦਿਨ ਬੰਦਾ ਰੱਬ ਦਾ ਨਾਮ ਜਪਦਾ ਹੈ ਸਬਰ ਆਉਂਦਾ ਬੰਦੇ ਚ ਜ਼ਬਰ ਜ਼ੁਲਮ ਦੇ ਖਿਲਾਫ ਲੜਦਾ ਹੈ ਤੇ ਇਸ ਕਰਕੇ ਭਾਈ ਵਰਤਿਓ ਉਸ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਭੁਖਾਣਾ ਪੈ ਜੇ ਜਾਨ ਚਲੀ ਜਾਂਦੇ ਜਾਵੇ ਪਰ ਜੇ ਕਿੱਲਾ ਵੀ ਆ ਨਾ ਬਾਈ ਲੈ ਕੇ ਲੈ ਲਓ ਬਾਈ ਖਰਜ ਦਿਓ ਚਾਰ ਪੰਜ ਸਾਲ ਜਦੇ ਮੈਂ ਬਾਰ ਬਾਰ ਪਿੰਡ ਦਾ ਲਾਂਘੇ ਲੂੰਗੇ ਖੁੱਲ ਗਏ ਸੋਡੀ ਪਾਉਂ ਬਾਰਾਂ ਬਾਈ ਦੁਨੀਆ ਤੁਹਾਡੇ ਕਦਮਾਂ ਚ ਹੋਊਗੀ ਜੇ ਪੰਜਾਬ ਦੇ ਲੋਕ ਜ਼ਮੀਨਾਂ ਸੰਭਾਲ ਕੇ ਲੱਖਾਂ ਏਕੜ ਜ਼ਮੀਨ 25 25 30 ਲੱਖ ਏਕੜ ਜ਼ਮੀਨ ਵਾਨੀ ਡਾਨੀ ਬਿੱਲ ਗਿਟਸ ਵਰਗੇ ਬੰਦੇ ਨੇ ਖਰੀਦ ਲਈ ਉਹ ਕਮਲੇ ਆ ਕਿੱਲਾ ਜ਼ਮੀਨ ਵੀ ਅੱਧਾ ਕਿੱਲਾ ਜ਼ਮੀਨ ਉਹ ਵੀ ਭੁੱਖੇ ਨਹੀਂ ਮਰਦੇ ਮੈਂ ਤੁਹਾਨੂੰ ਲੈ ਕੇ ਲੈ ਲਓ ਖਰਚੇ ਘਟਾ ਲਓ ਅੱਛਾ ਕੀ ਥਰਦੇ ਵੱਡੇ ਵੱਡੇ 4x4 ਟਰੈਕਟਰ ਇਹ ਘਟਾ ਲਓ ਵੱਡੀਆਂ ਵੱਡੀਆਂ ਕੋਠੀਆਂ ਛੱਡ ਦਿਓ ਵਿਹਾਂ ਦੇ ਖਰਚੇ ਛੱਡ ਦਿਓ ਭੋਗਾਂ ਦੇ ਖਰਚੇ ਛੱਡ ਦਿਓ ਵੱਡੀਆਂ ਗੱਡੀਆਂ ਤੇ ਖਰਚੇ ਘਟਾਓ ਦਾਰੂ ਪੀਣੀ ਛੱਡ ਦਿਓ ਸੰਭਲੋ ਆਪਣੀਆਂ ਆਉਣ ਵਾਲੀਆਂ ਨਸਲਾਂ ਦੀ ਖਾਤਰ ਇਹ ਮੁੜ ਕੇ ਰੱਦੀ ਦਾ ਰੱਦੀ ਪੰਨਾ ਬਣ ਜਾਗੇ ਉਹ ਕਦੇ ਇੱਥੇ ਪੰਜਾਬ ਹੋਇਆ ਕਰਦਾ ਸੀ ਪੜਿਆ ਜਾਇਆ ਕਰਨਗੇ ਕਦੇ ਗੱਲਾਂ ਨਾ ਇਹ ਗੱਲਾਂ ਤੇ ਜਾਓ ਮੇਰਾ ਵੀਰ ਇਹ ਚਾਰ ਦਿਨ ਦੀ ਜ਼ਿੰਦਗੀ ਹੈ ਗੱਡੀ ਲੈ ਕੇ ਇੱਧਰ ਭੱਜ ਗਏ ਉੱਧਰ ਭੱਜ ਗਏ ਆਹ ਕਰ ਲਿਆ ਉਹ ਕਰ ਲਿਆ ਮੁੜ ਕੇ ਪਛਤਾਉਂਗੇ ਭਾਈ ਹੁਣ ਬੇਨਤੀ ਇਹੀ ਹੈ ਭਾਈ ਗੱਲਾਂ ਬਹੁਤ ਹੋ ਗਈਆਂ ਰਬ ਦਾ ਆਪਾਸਤਾ ਆਪਣੀ ਧਰਤੀ ਨੇ ਵੇਚੋ ਮੈਂ ਕਹਣਾ ਸੁਣੋ ਕੋਈ 100 ਕਰੋੜ ਵੀ ਦੇਵੇ 500 ਕਰੋੜ ਵੀ ਦੇਵੇ ਉਹ ਪੈਸਾ ਰੋਜ਼ ਘਟਦਾ ਹੈ ਕਾਗਜ਼ੀ ਕੋਈ ਕੀਮਤ ਨਹੀਂ ਕਾਗਜ਼ ਰੋਜ਼ ਘਟਦਾ ਥੱਲੇ ਨੂੰ ਜਾਂਦਾ ਥੋੜੀ ਧਰਤੀ ਰੋਜ਼ ਵੱਧਦੀ ਆਦੀ ਕੀਮਤ ਵੱਧਦੀ ਹੈ ਕਿਉਂ ਆਵਾਦੀ ਵੱਧਦੀ ਹੈ ਹੋ ਜਾਂਦੀ ਮੰਗ ਵੱਧ ਰਹੀ ਹੈ ਥੋੜੀ ਧਰਤੀ ਦੀ ਕੀਮਤ ਪਹਿਣੀ ਪਹਿਣੀ ਬਾਈ ਬਹੁਤ ਜਖੇ ਧਰਤੀ ਸਡੇ ਕੋਲੇ ਐਵੇਂ ਨਹੀਂ ਕਹਾ ਹੁੰਦਾ ਬਣ ਗਿਆ ਬੰਦਾ ਵੱਢ ਕੇ ਦੱਬ ਦਿਓ ਉਹ ਵੀ ਹਰਾ ਹੋ ਜਾਊਗਾ ਸ੍ਰੀ ਨੀ ਬੇਨਤੀ ਇਹ ਮੇਰੀ ਗੱਲ ਨੂੰ ਘਰ ਘਰ ਤੱਕ ਪਹੁੰਚਾ ਦਿਓ ਹਰ ਕਿਸਾਨ ਤੱਕ ਪਹੁੰਚਾ ਦਿਓ ਮਜ਼ਦੂਰ ਤੱਕ ਪਹੁੰਚਾ ਦਿਓ ਜਿੰਨਾ ਬੰਦਾ ਰੋਟੀ ਖਾਂਦਾ ਉਹ ਤੱਕ ਪਹੁੰਚਾ ਦਿਓ ਨੂੰ ਸਾਂਝਾ ਕਰਕੇ ਅੱਗੇ ਹਰ ਘਰ ਤੱਕ ਜਾਣੀ ਚਾਹੀਦੀ ਹੈ ਕੱਲ ਨੂੰ ਸਰਕਾਰ ਨੇ ਸੈਕਟਰ 35ਏ ਚੰਡੀਗੜ੍ਹ ਮਿਊਨਿਸਪਲ ਭਵਨ ਮੀਟਿੰਗ ਸੱਦੀ ਹੈ ਕਿਸਾਨਾਂ ਨੂੰ ਜਿਨ੍ਹਾਂ ਦੀਆਂ ਜ਼ਮੀਨਾਂ ਪਿੰਡਾਂ ਦੀਆਂ ਲੈਂਡ ਪੂਲਿੰਗ ਨੀਤੀ ਤਹਿਤ ਐਕਵਾਇਰ ਕਰਨ ਜਾ ਰਹੇ ਗਮਰਾਹ ਕਰਕੇ ਲੋਕਾਂ ਨੂੰ ਉਹ ਮੀਡੀਆ ਚਲਾਉਣਗੇ ਵੀ ਦੇਖੋ ਅਸੀਂ ਲੋਕ ਇਕੱਠੇ ਕਰ ਲਏ ਲੋਕ ਸਾਡਾ ਸਹਿਮਤ ਹੈ ਇਹਦਾ ਬਿਨਾ ਗੱਲ ਤੋਂ ਨਾਲਾ ਪਾਉਂਦੇ ਆ ਸੋ ਕੱਲ ਨੂੰ ਕਿਸੇ ਵੀ ਕੀਮਤ ਦੇ ਉੱਤੇ ਮੂੰਹ ਠੋਕ ਕੇ ਜਵਾਬ ਦੇਉ ਜਿੰਨੇ ਪਿੰਡਾਂ 'ਚ ਮੈਨੂੰ ਫੋਨ ਆਏ ਆ ਮੈਂ ਸਾਰਿਆਂ ਨੂੰ ਕਿਹਾ ਮੈਂ ਜਾਣਾ ਨਹੀਂ ਉੱਥੇ ਉਹ ਸਾਰਾ ਇਹ ਮੇਰੇ ਤੇ ਕੋਈ ਪਰਚਾ ਹੀ ਕਰ ਦੇਣ ਕੱਲ ਨੂੰ ਕਿ ਲੋਕਾਂ ਨੂੰ ਗਮਰਾਹ ਕਰਦਾ ਹੈ ਇਹ ਜਾਣ ਨਹੀਂ ਦਿੰਦਾ ਇਹ ਐ ਨਹੀਂ ਕਰਦਾ ਇਹ ਲੋਕਾਂ ਨੂੰ ਗਲਤ ਰਾਹੇ ਪਾਉਂਦਾ ਇਹ ਕੋਈ ਗੱਲ ਨਹੀਂ ਆ ਇਹਨਾਂ ਦੇ ਪਰਚਾ ਦੀ ਕੋਈ ਪਰਵਾਹ ਨਹੀਂ ਜੋ ਮਰਜ਼ੀ ਦਾ ਨਾ ਕਰਨਾ ਕਰੰਦੇ ਪਰ ਜਿੰਨਾ ਚਿਰ ਘੰਡੀ ਸਾਹ ਨਾ ਉਹਨਾਂ ਲਈ ਪੰਜਾਬ ਲਈ ਆਪਣੇ ਲੋਕਾਂ ਲਈ ਆਪਣੀਆਂ ਨਸਲਾਂ ਲਈ ਬੋਲਦੇ ਰਹਿਾਂਗੇ ਹੱਕ ਠੋਕ ਕੇ ਬੋਲਾਂਗੇ ਤੇ ਬੋਲੇ ਆ ਤੇ ਬੋਲਦੇ ਰਹਿਾਂਗੇ ਧੰਨਵਾਦ ਬਾਈ ਗੱਲ ਨੂੰ ਸਾਂਝੀ ਕਰ ਦਿਓ ਵਾਇਰਲ ਖਾਲਸਾ ਵਾਇਰਲ ਜੀ ਫਤਿਹ